ਤੇ ਬਹੁਤ ਸਟਰੀਟਾਂ ਨੇ ਭਾਗ ਲਿਆ ਜੀ ਆਲ ਇੰਡੀਆ ਦੀਆਂ ਸਟਰੀਟਾਂ ਨੇ ਭਾਗ ਲਿਆ ਔਰ ਪੰਜਾਬ ਵਿੱਚ ਉਹਨਾਂ ਨੇ ਮੈਨੂੰ ਕੱਲੇ ਨੂੰ ਸੱਦਿਆ ਹੋਇਆ ਸੀ ਉੱਥੇ ਮੈਂ ਗਿਆ ਔਰ ਚਿੱਤ ਪ੍ਰਾਪਤ ਕਰਕੇ ਇਨਸਾਨ ਜੁੜ ਜਾਂਦੇ ਪ੍ਰਧਾਨਾ ਅੱਜ ਇਹਦੇ ਸਾਨੂੰ ਬਹੁਤ ਖੁਸ਼ੀ ਹੋਈ ਯਾਰ ਇਹਨਾਂ ਨੇ ਸਾਡੇ ਬੱਚੇ ਦਾ ਆ ਕੇ ਮਾਨ ਸਨਮਾਨ ਕੀਤਾ ਜਦੋਂ ਇਸ ਤਰ੍ਹਾਂ ਕੋਈ ਸਾਡਾ ਵਰਕਰ ਕੋਈ ਸਾਡਾ ਲੁੱਟਾ ਆ ਕੇ ਸਾਡੇ ਬੱਚੇ ਦਾ ਸਨਮਾਨ ਸਨਮਾਨ ਕਰੇ ਫਿਰ ਬਹੁਤ ਖੁਸ਼ੀ ਹੁੰਦੀ ਹੈ ਸਾਨੂੰ ਇਹ ਸਾਡੇ ਮਾਝੇ ਵਾਸਤੇ ਸਾਡੇ ਜ਼ਿਲ੍ਹੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਇਸ ਤਰ੍ਹਾਂ ਦਾ ਇੱਕ ਛੋਟੀ ਉਮਰ ਦੇ ਵਿੱਚ ਨੌਜਵਾਨ ਸਾਡਾ ਛੋਟਾ ਭਰਾ ਆਪਣੇ ਪਿੰਡ ਦਾ ਆਪਣੇ ਜ਼ਿਲ੍ਹੇ ਦਾ ਨਾਂ ਉੱਚਾ ਕਰ ਰਿਹਾ ਸਾਡੇ ਨੌਜਵਾਨ ਆਪਣੇ ਆ ਦੇਸ਼ ਦੀ ਸਪੋਰਟਸ ਦੇ ਵਿੱਚ ਵੀ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾ ਨਿਤਰੇ ਹੋਏ ਨੇ ਵੱਡੀਆਂ ਅਚੀਵਮੈਂਟਾਂ ਹਾਸਲ ਕਰ ਰਹੇ ਨੇ ਪੰਜਾਬੀ ਨੌਜਵਾਨ ਨੇ ਅਸਾਮ ਦੇ ਵਿੱਚ ਪੰਜਾਬ ਦਾ ਨਾਮ ਕੀਤਾ ਰੋਸ਼ਨ ਸੁਪਨਾ ਹੈ ਹੁਣ ਪੰਜਾਬ ਦਾ ਨਾਮ ਪੂਰੇ ਵਰਲਡ ਦੇ ਵਿੱਚ ਰੋਸ਼ਨ ਕਰਨ ਦਾ ਜਾਣਕਾਰ ਦੇ ਮੁਤਾਬਿਕ ਅਸਾਮ ਦੇ ਵਿੱਚ ਹੋਈਆਂ ਮਾਰਸ਼ਲ ਆਰਟ ਚੈਂਪੀਅਨਸ਼ਿਪ ਦੇ ਵਿੱਚ ਗੁਰਦਾਸਪੁਰ ਦੇ ਪਿੰਡ ਖੋਖੜ ਦੇ ਰਹਿਣ ਵਾਲੇ ਕਰਮਦੀਪ ਸਿੰਘ ਨੇ 62 ਕਿਲੋ ਭਾਰ ਦੇ ਵਿੱਚ ਬੰਗਾਲ ਦੇ ਖਿਡਾਰੀ ਨੂੰ ਹਰਾ ਕੇ ਇਹ ਚੈਂਪੀਅਨਸ਼ਿਪ ਆਪਣੇ ਨਾਮ ਕੀਤੀ ਉਸ ਦਾ ਪਿੰਡ ਪਹੁੰਚਣ ਤੇ ਸਮੂਹ ਪਿੰਡ ਵਾਸੀਆਂ ਅਤੇ ਭਾਰਤੀ ਕਿਸਾਨ ਚੜੂਨੀ ਦੇ ਪੰਜਾਬ ਯੂਥ ਪ੍ਰਧਾਨ ਇੰਦਰਪਾਲ ਸਿੰਘ ਬੈਂਸ ਨੇ ਉਹਨਾਂ ਦਾ ਨਿੱਘਾ ਸਵਾਗਤ ਵੀ ਕੀਤਾ ਇਸ ਦੌਰਾਨ ਗੱਲਬਾਤ ਕਰਦਿਆਂ ਕਰਨਦੀਪ ਸਿੰਘ ਨੇ ਦੱਸਿਆ ਕਿ ਇਹ ਖੇਡ ਕਾਫੀ ਖਤਰਨਾਕ ਹੈ ਜਿਸ ਦੇ ਵਿੱਚ ਬਹੁਤ ਘੱਟ ਨੌਜਵਾਨ ਹਿੱਸਾ ਲੈਂਦੇ ਹਨ ਉਹਨਾਂ ਨੇ ਇਹ ਵੀ ਕਿਹਾ ਕਿ ਅਸਾਮ ਦੇ ਵਿੱਚ ਸਰਦਾਰ ਹੋਣ ਕਰਕੇ ਅਸਾਮ ਦੇ ਲੋਕਾਂ ਨੇ ਉਹਨਾਂ ਨੂੰ ਬਹੁਤ ਹੀ ਮਾਣ ਦਿੱਤਾ ਅਤੇ ਫਸਵੇਂ ਮੈਚ ਦੇ ਦੌਰਾਨ ਸਰਦਾਰ ਜੀ ਚੱਕ ਦੇ ਫੱਟੇ ਦੇ ਨਾਰੇ ਲਗਾ ਕੇ ਉਹਨਾਂ ਦਾ ਹੌਸਲਾ ਵੀ ਵਧਾਇਆ ਗਿਆ ਅੰਤ ਵਿੱਚ ਉਹਨਾਂ ਨੇ ਕਿਹਾ ਕਿ ਹੁਣ ਉਹਨਾਂ ਦਾ ਸੁਪਨਾ ਪੂਰੀ ਦੁਨੀਆ ਦੇ ਵਿੱਚ ਪੰਜਾਬ ਅਤੇ ਦੇਸ਼ ਦਾ ਨਾਮ ਰੋਸ਼ਨ ਕਰਨਾ ਹੈ ਇਸ ਲਈ ਉਹ ਯੂਐਫਸੀ ਚੈਂਪੀਅਨਸ਼ਿਪ ਦੇ ਵਿੱਚ ਹਿੱਸਾ ਲੈਣ ਦੇ ਲਈ ਕਾਫੀ ਮਿਹਨਤ ਵੀ ਕਰ ਰਹੇ ਹਨ ਜੋ ਕਿ ਯੂਐਸਏ ਅਤੇ ਦੁਬਈ ਦੇ ਵਿੱਚ ਖੇਡੀ ਜਾਂਦੀ ਹੈ ਇਸ ਮੌਕੇ ਦੇ ਉਹਨਾਂ ਦੇ ਪਰਿਵਾਰ ਨੂੰ ਸਮੂਹ ਇਲਾਕਾ ਨਿਵਾਸੀਆਂ ਦੇ ਵੱਲੋਂ ਵਧਾਈਆਂ ਦੇਣ ਦਾ ਤੰਤ ਲੱਗਿਆ ਹੋਇਆ ਦਿਖਾਈ ਦਿੱਤਾ ਉੱਥੇ ਹੀ ਦੂਸਰੇ ਪਾਸੇ ਕਰਨਦੀਪ ਸਿੰਘ ਦੇ ਪਰਿਵਾਰਿਕ ਮੈਂਬਰ ਵੀ ਵਧਾਈ ਦੇਣ ਵਾਲੇ ਲੋਕਾਂ ਦਾ ਧੰਨਵਾਦ ਕਰਦੇ ਹੋਏ ਦਿਖਾਈ ਦਿੱਤੇ ਸਾਡਾ ਮੀਡੀਆ ਵਾਲਾਂ ਦਾ ਜੋਗੀ ਸਾਡੇ ਪਿੰਡ ਆਏ ਉਹ ਏਡੀ ਤੁਰੋ ਮੈਂ ਜਿੱਤ ਪ੍ਰਾਪਤ ਕਰਕੇ ਆ ਮੈਂ ਜੀ ਕਰਨਦੀਪ ਸਿੰਘ ਮੇਰਾ ਨਾਮ ਆ ਔਰ ਮੈਂ ਐਮ ਐਮ ਐ ਜਿੱਤ ਕੇ ਆ ਵੈਸਟ ਬੰਗਾਲ ਦੇ ਜੋ ਬਾਰਡਰ ਆ ਅਸਾਮ ਦੇ ਵਿੱਚ ਉਥੋਂ ਚੈਂਪੀਅਨਸ਼ਿਪ ਜਿੱਤ ਕੇ ਆ ਜੀ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਗਿਆ ਕਿੰਨਾ ਕਿੰਨਾ ਕ੍ਰੀਡ ਸਟੇਟਾਂ ਦੇ ਭਾਗ ਲਿਆ ਉੱਥੇ ਬਹੁਤ ਸਟੇਟਾਂ ਨੇ ਭਾਗ ਲਿਆ ਜੀ ਆਲ ਇੰਡੀਆ ਦੇ ਸਟੇਟਾਂ ਨੇ ਭਾਗ ਲਿਆ ਔਰ ਪੰਜਾਬ ਵਿੱਚ ਉਹਨਾਂ ਨੇ ਮੈਨੂੰ ਕੱਲੇ ਨੂੰ ਸੱਦਿਆ ਹੋਇਆ ਸੀ ਔਰ ਉੱਥੇ ਮੈਂ ਗਿਆ ਔਰ ਜਿੱਤ ਪ੍ਰਾਪਤ ਕਰਕੇ ਆ ਮੇਰੀ ਜਿਹੜੀ ਫਾਈਟ ਸੀ ਉਹ ਵੈਸਟ ਬੰਗਾਲ ਦੇ ਮੁੰਡੇ ਨਾਲ ਨੌਜਵਾਨਾ ਸੀ ਕਿਹੜੇ ਵਰਗ ਵਿੱਚ ਹੋਈ ਸੀ ਤੇ ਕਿੰਨੇ ਵਟ ਮੇਰੀ 60 ਕਿਲੋ ਭਾਰ ਭਰ ਕੇ ਜੋਈ ਸੀ ਇੱਕ ਦਿਨ ਪਹਿਲਾਂ ਸਾਡਾ ਭਾਰ ਹੋਇਆ ਸੀ ਔਰ ਅਗਲੇ ਦਿਨ ਸਾਡੀ ਫਾਈਟ ਹੋਈ ਸੀ ਇੱਥੇ ਜਿਹੜੀ ਐਮ ਐਮ ਏ ਆ ਇਹਦੇ ਵਿੱਚ ਇੱਕ ਹੀ ਫਾਈਟ ਹੁੰਦੀ ਹੈ ਜੀ ਇੱਕ ਐਮ ਐਮ ਏ ਦੋ ਤਰੀਕੇ ਦੀ ਹੁੰਦੀ ਇੱਕ ਅਮੈਚਰ ਹੁੰਦੀ ਹੈ ਜਦੋਂ ਬੱਚਾ ਨਵੀਂ ਵਾਰ ਸਟਾਰਟ ਕਰਦਾ ਉਦੋਂ ਅਮੈਚਰ ਫਾਈਟਾਂ ਕਰਦਾ ਉਦੋਂ ਦੋ ਤਿੰਨ ਫਾਈਟਾਂ ਹੁੰਦੀਆਂ ਹਨ ਅਮੈਚਰ ਦੇ ਵਿੱਚ ਜਿਹੜੀ ਹੁੰਦੀ ਹੈ ਐਲਬੋ ਤੇ ਨੀ ਅਲੋਡ ਨਹੀਂ ਹੁੰਦਾ ਪਰ ਜਿਹੜੀ ਪ੍ਰੋ ਫਾਈਟ ਆ ਉਹ ਇੱਕ ਦਿਨ ਦੇ ਵਿੱਚ ਇੱਕ ਹੀ ਹੁੰਦੀ ਹੈ ਉਹਦੇ ਵਿੱਚ ਕੋਈ ਰੂਲ ਨਹੀਂ ਹੁੰਦਾ ਬਸ ਬਾਲ ਨਹੀਂ ਫਰਨੇ ਹੁੰਦੇ ਜਾਂ ਤੁਸੀਂ ਦੰਦ ਕੱਟ ਨਹੀਂ ਕਰ ਸਕਦੇ ਦੰਦੀ ਨਹੀਂ ਵੱਟ ਸਕਦੇ ਬਾਕੀ ਵਿੱਚ ਕੋਈ ਰੂਲ ਨਹੀਂ ਹੁੰਦਾ ਐਲਬੋ ਨੀ ਸ਼ੋਲਡਰ ਸਭ ਕੁਝ ਉੱਚਾ ਲੋਡ ਹੁੰਦਾ ਮੈਂ ਉਹ ਪ੍ਰੋ ਫਾਈਟ ਕਰਕੇ ਆ ਤੇ ਉਹਦੇ ਵਿੱਚ ਜਿੱਤ ਪ੍ਰਾਪਤ ਕਰਕੇ ਆ ਜੀ ਕਿੰਨੇ ਰਾਊਂਡ ਖੇਡੇ ਤੇ ਕਿਹੜੇ ਰਾਊਂਡ ਚਲੇ ਗਏ ਐਮ ਐਮ ਏ ਦੇ 5-5 ਮਿੰਟ ਦੇ 5 ਰਾਊਂਡ ਹੁੰਦੇ ਆ ਜੀ ਔਰ ਮੈਂ ਉਹਨੂੰ ਪਹਿਲੇ ਰਾਊਂਡ ਵਿੱਚ ਜਿੱਤ ਕੀਤਾ ਉਹਨੂੰ ਮੈਂ ਥਰੋ ਮਾਰ ਕੇ ਤੇ ਆਰਮ ਬਾਰ ਲਗਾ ਕੇ ਉਹਦਾ ਟੈਪ ਆਊਟ ਕਰਵਾ ਕੇ ਉਹਨੂੰ ਫਿਨਿਸ਼ ਕਰ ਦਿੱਤਾ ਜੀ ਕਿੰਨਾ ਤੇਜ਼ ਖਿਡਾਰੀ ਸੀ ਉਹ ਉਹ ਜੀ ਖਿਡਾਰੀ ਉਹਦਾ ਸੀ ਕਿੱਕ ਬਾਕਸਿੰਗ ਦਾ ਸੀ ਜਦੋਂ ਫਾਈਟ ਸਟਾਰਟ ਹੋਈ ਤੇ 19 ਸਟਾਰਟਿੰਗ ਦੇ ਵਿੱਚ ਮੇਰੇ ਇੱਕ ਤੇ ਮੈਂ ਉਹਦੋਂ ਸਮਝ ਗਿਆ ਕਿ ਇਹ ਕਿੱਕ ਬੌਕਸਿੰਗ ਦਾ ਖਿਡਾਰੀ ਆ ਤੇ ਜਦੋਂ ਦੂਸਰੀ ਵਾਰ ਕਿੱਕ ਮਾਰਨ ਆਇਆ ਤੇ ਉਹਦੀ ਮੈਂ ਲੱਤ ਫੜ ਕੇ ਤੇ ਉਹਨੂੰ ਟੇਕ ਡਾਊਨ ਕਰਕੇ ਤੇ ਫਿਨਿਸ਼ ਕਰਤਾ ਜੀ ਹੁਣ ਕਾਹਦੀ ਤਿਆਰੀ ਕਰ ਰਹੇ ਹੋ ਹੁਣ ਜੀ ਮੈਂ UFC ਦੇ ਵਾਸਤੇ ਤਿਆਰੀ ਕਰ ਰਿਹਾ ਮੈਂ ਗੋਆ ਦੇ ਵਿੱਚ ਟ੍ਰੇਨਿੰਗ ਕਰ ਰਿਹਾ ਮੈਂ ਮੇਰੀ 8 ਘੰਟੇ ਟ੍ਰੇਨਿੰਗ ਕਰ ਰਿਹਾ ਉੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਵੱਡੇ ਟ੍ਰੇਨਿੰਗ ਕਰ ਰਿਹਾ ਮੈਂ ਜਜ਼ਬਾ ਹੈ ਮੈਂ ਆਪਣੇ ਪੰਜਾਬ ਨੂੰ ਆਪਣੇ ਇੰਡੀਆ ਨੂੰ ਛੇਤੀ ਹੀ UFC ਦੇ ਵਿੱਚ ਰਿਪਰੈਜ਼ੈਂਟ ਕਰਾਂ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਾਂਗੇ ਮੇਰਾ ਨਾਮ ਰਸਾਲ ਸਿੰਘ ਪਿੰਡ ਛੜਾ ਖੋਖਰ ਆ ਜੀ ਇਹ ਸਾਡਾ ਛੋਟਾ ਬੇਟਾ ਕਰਨਦੀਪ ਸਿੰਘ ਜੋ ਕਿ ਹੁਣ ਗਾਰੋਵਲੋਂ ਜਿੱਤ ਕੇ ਆਇਆ ਜਿੱਤ ਕੇ ਤੇ ਸਾਡੇ ਭਾਈ ਸਾਹਿਬ ਕਿਸਾਨ ਜੁੜੀਆਂ ਦੇ ਪ੍ਰਧਾਨ ਆਏ ਨੇ ਸਾਨੂੰ ਬਹੁਤ ਖੁਸ਼ੀ ਹੋਈ ਆ ਇਹਨਾਂ ਨੇ ਸਾਡੇ ਬੱਚੇ ਦਾ ਆ ਕੇ ਮਾਨ ਸਨਮਾਨ ਕੀਤਾ ਜਦੋਂ ਇਸ ਤਰ੍ਹਾਂ ਕੋਈ ਸਾਡਾ ਵਰਕਰ ਕੋਈ ਸਾਡਾ ਲੀਟਰ ਆ ਕੇ ਸਾਡੇ ਬੱਚੇ ਦਾ ਮਾਨ ਸਨਮਾਨ ਕਰੇ ਫਿਰ ਬਹੁਤ ਖੁਸ਼ੀ ਹੁੰਦੀ ਆ ਸਾਨੂੰ ਤੇ ਸਾਨੂੰ ਬੜੀ ਖੁਸ਼ੀ ਆ ਸਾਡੇ ਨਾਲ ਬੜਾ ਵੱਡਾ ਜੋੜ ਕੇ ਖੜੇ ਨੇ ਸਾਡੇ ਭਾਈ ਸਾਹਿਬ ਇੰਦਰਪਾਲ ਸਿੰਘ ਜੀ ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡਾ ਵੀ ਸਾਰੇ মিডিਆ ਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਜੋ ਆਪਣਾ ਕੀਮਤੀ ਟਾਈਮ ਕੱਢ ਕੇ ਤੇ ਸਾਡੇ ਬੱਚੇ ਦੀਆਂ ਆਕੇ ਜੋ ਤਰੀਫਾਂ ਸਾਰੇ ਸੰਸਾਰ ਕੋ ਕਰਾਉਣੀਆਂ ਨੇ ਤੁਹਾਂ ਕਰਾਉਣੀਆਂ ਨੇ মিডিਆ ਦੇ ਰਾਹੀਂ ਕਿੰਨੀ ਖੁਸ਼ੀ ਹੈ ਪਰਵਾਹ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਜਦੋਂ ਜਿੱਤਿਆ ਸਾਨੂੰ ਪਤਾ ਲੱਗਾ ਮੈਨੂੰ ਫੋਨ ਕੀਤਾ ਮਾਸਨਾਪਾ ਤਰ ਕੀ ਹਾਲ ਹੈ ਕਿਦਾ ਡਾੜੀ ਮੈਂ ਚਿੱਤ ਗਿਆ ਤੇ ਫਿਰ ਉਹ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਸੀ ਖੁਸ਼ੀ ਨਾਲ ਚਿਹਰਾ ਚੌੜਾ ਹੋ ਜਾਂਦਾ ਅਕਾਲਪੁਰਖ ਦੀ ਕਿਰਪਾ ਅਸੀਂ ਅਕਾਲਪੁਰਖ ਨੂੰ ਇੱਕ ਨੂੰ ਮੰਨਦੇ ਆ ਇੱਕ ਅਕਾਲ ਦੇ ਪੁਜਾਰੀ ਆ ਉਹ ਕਾਲਪੁਰਖ ਜਿਹੜਾ ਸਾਡੀ ਹਰ ਸਮੇਂ ਸਹਾਇਤਾ ਕਰਦਾ ਮਦਦ ਕਰਿਆ ਸਾਡੇ ਬੱਚਨ ਜੜੀਆਂ ਉਹ ਚਿਤ ਪ੍ਰਾਪਤ ਹੋ ਰਹੀ ਹੈ ਵਾਹਿਗੁਰੂ ਦੀ ਕਿਰਪਾ ਨਾਲ ਜੀ ਅੰਦਰਪਾਲ ਸਿੰਘ ਬੈਂਸ ਯੂਥ ਪੰਜਾਬ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਚੜੁੰਨੀ ਅੱਜ ਸਾਡੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਪਿੰਡ ਕੋਖਰ ਦੇ ਰਹਿਣ ਵਾਲੇ ਕਰਨ ਬਾਜਵਾ ਜੀ ਜੋ ਹੈ ਐਮ ਐਮ ਏ ਦੇ ਵਿੱਚ ਮਿਕਸ ਮਾਰਸ਼ਲ ਆਰਟ ਦੇ ਵਿੱਚ ਬਹੁਤ ਵੱਡੀ ਅਚੀਵਮੈਂਟ ਹਾਸਿਲ ਕਰਕੇ ਤੇ ਆਪਣੇ ਘਰ ਆਏ ਨੇ ਜਿੱਥੇ ਉੱਥੇ ਉਹਨਾਂ ਦਾ ਅਸੀਂ ਘਰ ਪਹੁੰਚਣ ਤੇ ਸਵਾਗਤ ਕੀਤਾ ਤੇ ਉਹਨਾਂ ਨੂੰ ਵਧਾਈ ਵੀ ਦਿੱਤੀ ਆ ਪਰਿਵਾਰ ਨੂੰ ਵੀ ਵਧਾਈ ਦਿੱਤੀ ਆ ਤੇ ਸਾਡੇ ਮਾਝੇ ਵਾਸਤੇ ਸਾਡੇ ਜ਼ਿਲ੍ਹੇ ਵਾਸਤੇ ਬਹੁਤ ਹੀ ਮਾਣ ਵਾਲੀ ਗੱਲ ਆ ਕਿ ਇਸ ਤਰ੍ਹਾਂ ਦਾ ਇੱਕ ਛੋਟੀ ਉਮਰ ਦੇ ਵਿੱਚ ਨੌਜਵਾਨ ਸਾਡਾ ਛੋਟਾ ਭਰਾ ਆਪਣੇ ਪਿੰਡ ਦਾ ਆਪਣੇ ਜ਼ਿਲ੍ਹੇ ਦਾ ਨਾਂ ਉੱਚਾ ਕਰ ਰਿਹਾ ਔਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਵੀ ਦੇਖੋ ਇਹ ਇੰਨੀ ਕੁ ਖਤਰਨਾਕ ਗੇਮ ਆ ਕਿ ਜੇਸ ਦੇ ਵਿੱਚ ਪਤਾ ਨਹੀਂ ਹੁੰਦਾ ਸਾਡੇ ਸੱਟ ਕਿੱਥੇ ਲੱਗਣੀ ਆ ਤੇ ਸਾਡੀ ਜਾਨ ਵੀ ਜਾ ਸਕਦੀ ਆ ਔਰ ਉਸ ਤਰ੍ਹਾਂ ਦੀ ਇੱਕ ਗੇਮ ਨੂੰ ਮੈਂ ਕਹਿ ਸਕਦਾ ਕਿ ਕਰਨ ਬਾਜਵਾ ਜੀ ਨੇ ਜੋ ਅਸੈਪਟ ਕੀਤਾ ਉਹਦੇ ਵਿੱਚ ਆਪਣਾ ਸਟਰਗਲ ਕਰ ਰਿਹਾ ਔਰ ਜਿੱਤ ਵੀ ਹਾਸਲਾ ਕਰ ਰਿਹਾ ਤੇ ਪੰਜਾਬ ਦਾ ਨੌਜਵਾਨ ਇਹ ਅੱਜ ਸਾਬਿਤ ਕਰ ਰਿਹਾ ਕਿ ਜਿੱਥੇ ਅਸੀਂ ਦੇਸ਼ ਦੀਆਂ ਬਰੂਹਾਂ ਉੱਤੇ ਆਪਣੀ ਦੇਸ਼ ਦੀ ਰਾਖੀ ਵਾਸਤੇ ਆਪਣੀ ਜਾਨ ਕੁਰਬਾਨ ਕਰਦੇ ਹਾਂ ਆਪਣੇ ਕਿਤੇ ਵਾਸਤੇ ਜਿੱਥੇ ਕਿਸਾਨ ਆਪਣੇ ਮਿਹਨਤ ਕਿਰਤ ਕਰਕੇ ਆਪਣੀ ਜਿਹੜੀਆਂ ਪੀੜ੍ਹੀਆਂ ਨੂੰ ਬਚਾਉਣ ਵਾਸਤੇ ਜਿਹੜਾ ਆ ਖੂਨ ਪਸੀਨਾ ਇੱਕ ਕਰਦਾ ਤੇ ਅੱਜ ਸਾਡੇ ਨੌਜਵਾਨ ਆਪਣੇ ਅਾ ਦੇਸ਼ ਦੀ ਸਪੋਰਟਸ ਦੇ ਵਿੱਚ ਵੀ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾ ਨਿਤਰੇ ਹੋਏ ਨੇ ਵੱਡੀਆਂ ਅਚੀਵਮੈਂਟਾਂ ਹਾਸਲ ਕਰ ਰਹੇ ਨੇ ਜਵਾਨੀ ਨੂੰ ਇੱਕ ਵੱਖਰੀ ਸੇਧ ਦੇ ਰਹੇ ਨੇ ਤੇ ਆਪਣੇ ਪੰਜਾਬ ਦਾ ਦਸਤਾਰ ਦਾ ਜਿਹੜਾ ਆ ਉਹ ਨਾ ਉੱਚਾ ਕਰ ਰਹੇ ਨੇ